ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਤੇ ਤੁਹਾਡੇ ਵਾਸਤੇ ਵੱਡੀ ਖਬਰ ਲੈ ਕੇ ਆ ਨਵੀਂ ਦਿੱਲੀ ਲੈ ਚੱਲਦਾ ਜੀ। ਨਵੀਂ ਦਿੱਲੀ ਤੋਂ ਇਹ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਜੀ ਤੇ ਬੱਚਿਆਂ ਦੇ ਨਾਲ ਸੰਬੰਧਿਤ ਹੈ, ਕਿਉਂਕਿ ਅੱਜ ਕੱਲ ਮਾਪੇ ਆਪਣੇ ਬੱਚਿਆਂ ਤੋਂ ਕਈ ਵਾਰ ਕੁਛ ਇਦਾਂ ਦੇ ਕੰਮਾਂ ਕਾਰਾਂ ਤੋਂ ਵਿਹਲ ਲੈਣ ਵਾਸਤੇ ਉਹਨਾਂ ਨੂੰ ਫੋਨ ਫੜਾ ਦਿੰਦੇ ਨੇ, ਆਪਣੇ ਸਮਾਰਟਫੋਨ ਉਹਨਾਂ ਦੇ ਹੱਥ 'ਚ ਦੇ ਦਿੰਦੇ ਨੇ ਕਿ ਬੱਚੇ ਖੇਲਣਗੇ, ਟਾਈਮ ਪਾਸ ਹੋ ਜਾਏਗਾ। ਪਰ ਇਹ ਇੱਕ ਵੱਡਾ ਖਤਰਾ ਹੈ, ਸੋ ਇਹ ਖਤਰਨਾਕ ਗੱਲ ਹੈ ਜੀ। ਤੇ ਤੁਹਾਨੂੰ ਦੱਸ ਦਿਆਂ ਕਿ ਖੋਜ ਦੇ ਮੁਤਾਬਕ ਸਮਾਰਟ ਨੈਟਵਰਕ ਜਿਹੜਾ ਫੋਨ ਹੈ, ਸਮਾਰਟਫੋਨ ਤੁਸੀਂ ਆਪਣੇ ਬੱਚੇ ਦੇ ਹੱਥ ਵਿੱਚ ਫੜਾਉਂਦੇ ਹੋ ਤਾਂ ਇਹ ਕੋਕੀਨ ਵਰਗੇ ਨਸ਼ੇ ਦੇਣ ਦੇ ਬਰਾਬਰ ਦੱਸਿਆ ਗਿਆ ਜੀ ਕਿ ਇੱਕ ਬੱਚੇ ਨੂੰ ਨਸ਼ਾ ਦਿੱਤਾ ਗਿਆ ਕੋਕੀਨ ਦਾ, ਕੋਕੀਨ ਦੇ ਨਸ਼ੇ ਦੇ ਬਰਾਬਰ ਇਹ ਚੀਜ਼ ਦੱਸੀ ਗਈ ਹੈ ਤੇ ਮਾਪਿਆਂ ਨੂੰ ਇਸ ਵੱਲ ਧਿਆਨ ਦੇਣ ਦੀ ਗੱਲ ਕਹੀ ਹੈ ਤੇ ਉਹ ਇਸ ਨਸ਼ੇ ਵੱਲ ਆਪਣੇ ਬੱਚਿਆਂ ਨੂੰ ਤੱਕ ਰਹੇ। ਫੋਨ ਨਾਲ ਖੇਡਣ ਵਾਲੇ ਬੱਚੇ ਆਪਣੇ ਮਾਪਿਆਂ ਤੋਂ ਮਾਪਿਆਂ ਦੇ ਨਾਲ ਬਹੁਤ ਘੱਟ ਖੇਡਦੇ ਨੇ। ਟੈਕਨੋਲੋਜੀ ਵਿੱਚ ਸੰਪਰਕ ਦੇ ਵਿੱਚ ਆਉਣ ਨਾਲ ਬੱਚਿਆਂ ਦਾ ਜਿਹੜਾ ਕਿ ਮਾਨਸਿਕ ਵਿਕਾਸ ਠੀਕ ਢੰਗ ਦੇ ਨਾਲ ਨਹੀਂ ਹੁੰਦਾ, ਬੱਚਿਆਂ ਦਾ ਦਿਮਾਗ ਕਮਜ਼ੋਰ ਹੋ ਜਾਂਦਾ। ਸਮਾਰਟਫੋਨ ਨਾਲ ਖੇਡਣ ਨਾਲ ਬੱਚਿਆਂ ਦੇ ਜਿਹੜੇ ਕਿ ਅੰਦਰਲੀ ਕਲਾਤਮਕ ਰੁਚੀਆਂ ਉਹ ਘਟ ਜਾਂਦੀਆਂ ਨੇ, ਬੱਚਿਆਂ ਦਾ ਧਿਆਨ ਜਿਹੜਾ ਕਿ ਚੌਵੀ ਘੰਟੇ ਫੋਨ ਦੇ ਵਿੱਚ ਹੀ ਰਹਿ ਜਾਂਦਾ ਹੈ ਤੇ ਸਰੀਰਕ ਪੱਖੋਂ ਵੀ ਬੱਚੇ ਕਾਫੀ ਕਮਜ਼ੋਰ ਹੋ ਜਾਂਦੇ ਨੇ, ਘੱਟ ਖੇਡਦੇ ਨੇ, ਚੌਵੀ ਘੰਟੇ ਫੋਨ ਦੇ ਉੱਪਰ ਹੀ ਜੁੜੇ ਰਹਿੰਦੇ ਨੇ, ਸਰੀਰਕ ਵਿਕਾਸ ਘੱਟ ਹੁੰਦਾ, ਅਜਿਹੇ ਬੱਚਿਆਂ ਦੀ ਨਜ਼ਰ ਵੀ ਜਲਦੀ ਕਮਜ਼ੋਰ ਹੋ ਜਾਂਦੀ ਹੈ, ਯਾਦਦਾਸ਼ਤ ਵੀ ਘਟਣੀ ਸ਼ੁਰੂ ਹੋ ਜਾਂਦੀ ਹੈ। ਸੋ ਜੇਕਰ ਤੁਹਾਡੇ ਬੱਚੇ ਵੀ ਇਸ ਤਰ੍ਹਾਂ ਦੀ ਬਿਮਾਰੀ ਨਾਲ ਗ੍ਰਸਤ ਨੇ, ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਮਾਰਟਫੋਨ ਦਿੰਦੇ ਹੋ ਤਾਂ ਅੱਜ ਤੋਂ ਉਹਨਾਂ ਨੂੰ ਸਮਾਰਟਫੋਨ ਦੇਣਾ ਬੰਦ ਕਰੋ। ਬਣਦੀ ਉਮਰ ਦੇ ਵਿੱਚ ਹੀ ਬੱਚਿਆਂ ਨੂੰ ਸਮਾਰਟਫੋਨ ਦੇਣਾ ਚਾਹੀਦਾ, ਜਿਸ ਨਾਲ ਬੱਚਿਆਂ ਦਾ ਵਿਕਾਸ, ਬੱਚਿਆਂ ਦਾ ਸਰੀਰਕ ਪੱਖੋਂ ਉਹ ਕਮਜ਼ੋਰ ਨਾ ਰਹਿਣ, ਤਾਕਤਵਰ ਬਣਨ, ਦਿਮਾਗੀ ਤੌਰ ਤੇ ਤੰਦਰੁਸਤ ਰਹਿਣ। ਇਹਨਾਂ ਚੀਜ਼ਾਂ ਦੀ ਜ਼ਰੂਰਤ ਜਿਹੜੀ ਜਦੋਂ ਬਣਦੀ ਆ ਉਦੋਂ ਹੀ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ। ਸੋ ਇਹ ਖੋਜ ਦੇ ਮੁਤਾਬਕ ਇਹ ਸਾਰੀ ਗੱਲਾਂ ਨਿਕਲ ਕੇ ਸਾਰੀਆਂ ਬਾਹਰ ਆਈਆਂ ਨੇ। ਸੋ ਭੁੱਲ ਕੇ ਵੀ ਆਪਣੇ ਬੱਚਿਆਂ ਨੂੰ ਸਮਾਰਟਫੋਨ ਨਾ ਦਿਆ ਕਰੋ, ਇਹ ਇੱਕ ਖਾਸ ਹਦਾਇਤ ਇਸ ਨਿਊਜ਼ ਦੇ ਵਿੱਚ ਦਿੱਤੀ ਗਈ। ਸੋ Punjabi Khabarnama ਦੇ ਵਿੱਚ ਅਸੀਂ ਹੁਣ ਤੱਕ ਦੀ ਵੱਡੀ ਖਬਰ ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆ ਜਾਓ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।